ਹਾਂਜੀ ਵੀ ਆਪਾਂ ਇਹ ਤੁਹਾਨੂੰ ਇੱਕ ਵੀਡੀਓ ਦਿਖਾਈ ਸੀਗੀ ਪੁਰਾਣੀ ਮਸੀਤ ਪਿੰਡ ਘਰਿਆਲਾ ਦੇ ਵਿੱਚ, ਮੁਸਲਮਾਨਾਂ ਦਾ ਪਿੰਡ ਸੀ ਘਰਿਆਲਾ। ਇੱਥੇ ਜਿਸ ਤਰ੍ਹਾਂ ਉਹ ਵੱਸਦੇ ਸੀਗੇ, ਇੱਥੇ ਉਹਨਾਂ ਦਾ ਰੁਜ਼ਗਾਰ ਕਿੱਤਾ ਸੀਗਾ ਅਤੇ ਉਹ ਇੱਥੇ ਜੇ ਮਿਸਤਰੀ ਸੀਗੇ, ਉਹਨਾਂ ਦੇ ਹੱਥਾਂ ਦੇ ਬਣੇ ਔਜ਼ਾਰ ਜਿਹੜੇ ਆ ਅਜੇ ਵੀ ਇਸ ਪਿੰਡ ਦੇ ਵਿੱਚ ਮੌਜੂਦ ਨੇ ਇਹਨਾਂ ਦੇ ਕੋਲ, ਭਾਜੀ ਹੁਣਾਂ ਕੋਲ। ਅਤੇ ਆਪਾਂ ਤੁਹਾਨੂੰ ਮਸੀਤ ਵਿਖਾਈ ਸੀ, ਨੇੜੇ ਇਹਨਾਂ ਦਾ ਘਰ ਆ। ਜਿਹੜੇ ਉਸ ਸਮੇਂ ਔਜ਼ਾਰ ਬਣੇ ਸੀਗੇ, ਵੱਟੇ ਸੀਗੇ, ਉਹ ਆਪਾਂ ਤੁਹਾਨੂੰ ਅੱਜ ਦਿਖਾਵਾਂਗੇ ਕਿ ਮੁਸਲਮਾਨਾਂ ਦੇ ਹੱਥਾਂ ਦੇ ਬਣੇ ਵੱਟੇ ਆ, ਹੱਥਾਂ ਦੀਆਂ ਬਣੀਆਂ ਦਾਤਰੀਆਂ ਵਾ, ਉਹ ਇਹਨਾਂ ਦੇ ਕੋਲ ਅੱਜ ਮੌਜੂਦ ਆ। ਉਹਨਾਂ ਦੇ ਉੱਪਰ ਇੱਕ ਮਾਰਕਾ ਵੀ ਆ ਮੁਸਲਮਾਨਾਂ ਦਾ ਜਿਹੜਾ ਜਿਹੜਾ ਸੌ ਸੰਤਾਲੀ ਦੀ ਵੰਡ ਜਿਹੜੀ ਆ ਉਹ ਦੋਨਾਂ ਮੁਲਕਾਂ ਦੇ ਲਈ ਇੱਕ ਸੰਤਾਪ ਦਾ ਰੂਪ ਆ। ਦੋਨਾਂ ਮੁਲਕਾਂ ਨੂੰ ਓਨਾ ਹੀ ਦਰਦ ਆ ਜਿੰਨਾ ਹਿੰਦੁਸਤਾਨ ਦੇ ਸਿੱਖਾਂ ਜਾਂ ਪੰਜਾਬ ਨੂੰ, ਲਹਿੰਦੇ ਪੰਜਾਬ ਨੂੰ, ਚੜ੍ਹਦੇ ਪੰਜਾਬ ਨੂੰ ਬਰਾਬਰ ਦਾ ਦੁੱਖ ਆ। ਸੋ ਆਪਾਂ ਹੁਣ ਤੁਹਾਨੂੰ ਜਿਹੜੀਆਂ ਪੁਰਾਤਨ ਇੱਥੇ ਸੰਤਾਲੀ ਤੋਂ ਪਹਿਲਾਂ ਦੀਆਂ ਕੁਝ ਚੀਜ਼ਾਂ ਉਹਨਾਂ ਦੀਆਂ ਆਪਾਂ ਤੁਹਾਨੂੰ ਉਹਨਾਂ ਦੇ ਦਰਸ਼ਨ ਕਰਾਉਣੇ, ਇਹਨਾਂ ਨੇ ਸਾਂਭ ਕੇ ਰੱਖੀਆਂ, ਬੜਾ ਵੱਡਾ ਇਹਨਾਂ ਦਾ ਮੈਂ ਕਹਿ ਸਕਦਾ ਯੋਗਦਾਨ ਇਹਦੇ ਵਿੱਚ। ਸੋ ਆਹ ਵਾ ਦਾਤਰੀ ਉਸ ਸਮੇਂ ਦੀ ਬਣੀ।
ਹਾਂਜੀ ਹਾਂਜੀ ਦੇਖੋ।
ਸੁਭਾਵਿਕ ਹੀ ਗੱਲ ਆ ਕਿ ਜੇ ਆਹ ਦਾਤਰੀ ਦੇ ਉੱਪਰ ਆਹ ਨਿਸ਼ਾਨ ਆ ਤੇ ਇਹ ਜਿਹਨੇ ਬਣਾਈ ਆ ਉਹ ਬਣਾਉਣ ਵਾਲਾ ਵੀ ਇੱਕ ਮੁਸਲਮਾਨ ਹੋਵੇਗਾ, ਜਿਹਨੇ ਆਹ ਆਪਣਾ ਦਾਤਰੀ ਦੇ ਉੱਪਰ ਉਹਨੇ ਆਹ ਨਿਸ਼ਾਨ ਲਾਇਆ ਵਾ ਚੰਦਰਮਾ ਦੇ ਵਿੱਚ ਤਾਰਾ।
ਦੇਖੋ।
ਇਹ ਆਪਾਂ ਜਾਣ ਸਕਦੇ ਹਾਂ ਕਿ ਇਸਲਾਮ ਧਰਮ ਦਾ ਇੱਕ ਨਿਸ਼ਾਨ ਚਿੰਨ੍ਹ ਕਹਿ ਸਕਦੇ ਇਹਨੂੰ। ਇਹ ਬਣਾਉਣ ਵਾਲਾ ਅਤੇ ਦਾਤਰੀ ਵਰਤਣ ਵਾਲਾ ਜਿਹੜਾ ਵਾ ਉਹ ਵੀ ਮੁਸਲਮਾਨ ਹੋਊਗਾ, ਦਾਤਰੀ ਬਣਾਉਣ ਵਾਲਾ ਵੀ। ਸੋ ਇਹ ਜਿਹੜਾ ਸਾਰਾ ਨਗਰ ਆ ਘਰਿਆਲਾ, ਪੱਟੀ ਦੇ ਨਜ਼ਦੀਕ ਤਰਨਤਾਰਨ ਵਿਖੇ ਜਿਹੜਾ ਨਗਰ ਆ ਇਹ ਘਰਿਆਲਾ, ਇਹ ਸਾਰਾ ਇੱਥੇ ਮੁਸਲਮਾਨਾਂ ਦਾ ਪਿੰਡ ਹੋਇਆ ਕਰਦਾ ਸੀ। ਅਤੇ ਆਹ ਜਿਹੜੇ ਉਸ ਸਮੇਂ ਦੇ ਵੱਟੇ ਆ, ਇਹਨਾਂ ਵੱਟਿਆਂ ਦੇ ਵਿੱਚ ਵੀ ਉਹੀ ਨਿਸ਼ਾਨ ਆ ਚੰਦਰਮਾ ਅਤੇ ਤਾਰੇ ਦਾ।
ਹਾਂ ਹਾਂ, ਚੰਦ ਤਾਰੇ।
ਇਹ ਵੀ ਇਹ ਵੀ ਦੁਕਾਨਾਂ ਦੇ ਉੱਪਰ ਉਸ ਸਮੇਂ ਵਰਤਦੇ ਹੋਣਗੇ ਉਹ ਜਿਹੜੇ ਭਾਈਚਾਰੇ ਸੀ ਇਸਲਾਮ ਭਾਈ ਦੇ। ਆਪਣਾ ਜਿਹੜਾ ਤੁਸੀਂ ਪਾਕਿਸਤਾਨ ਦੇ ਵਿੱਚੋਂ ਪਹਿਲਾਂ ਆਏ ਸੀਗੇ ਹੈ ਨਾ, ਆਪਣਾ ਪਾਕਿਸਤਾਨ 'ਚ ਕਿਹੜਾ ਨਗਰ ਸੀ ਉੱਧਰ?
ਜੀ ਜੀ। ਸਾਡਾ ਜੀ ਪਿੰਡ ਦਫਤੂ ਸੀ।
ਦਫਤੂ ਪਿੰਡ ਸੀ ਤੁਹਾਡਾ?
ਹਾਂ, ਦਫਤੂ ਪਿੰਡ ਸੀ ਸਾਡਾ ਜੀ।
ਤਹਿਸੀਲ ਕਿਹੜੀ ਸੀ ਤੁਹਾਡੀ?
ਅ, ਕਸੂਰ ਆ, ਠੀਕ ਠੀਕ ਹੈ, ਕਸੂਰ ਸੀ ਤਹਿਸੀਲ ਕਸੂਰ ਸੀ।
ਅੱਛਾ, ਕਸੂਰ ਤਹਿਸੀਲ ਸੀ ਤੁਹਾਡੀ, ਠੀਕ ਹੈ ਜੀ।
ਹਾਂ, ਅਤੇ ਲਾਹੌਰ ਦੇ ਲਾਗੇ ਸੀ।
ਅਤੇ ਇਸ ਪਿੰਡ ਦੇ ਵਿੱਚ ਹੋਰ ਵੀ ਜਿਹੜੇ ਤੁਹਾਡੇ ਆਏ ਨੇ ਲਾਗੇ ਬੰਨੇ ਦੇ ਆਂਢੀ ਗੁਆਂਢੀ, ਉਹ ਪਾਕਿਸਤਾਨ ਤੋਂ ਹੀ ਆਏ ਆ?
ਜੀ ਜੀ ਜੀ, ਸਾਡੇ ਪਿੰਡ ਦੇ ਵਿੱਚ ਜੀ ਵੇਖੋ ਜਿੰਨੇ ਕੁ ਮੈਨੂੰ ਯਾਦ ਨੇ, ਜਿਵੇਂ ਅਸੀਂ ਦਫਤੂ ਦੇ ਹੋ ਗਏ, ਸਰਹਾਲੀ, ਲਲਿਆਣੀ, ਕਤਲੋਈ, ਰਿਆਂ, ਜੰਗ ਅਤੇ ਹੋਰ ਵੀ ਹੋਣੇ ਆ ਬਹੁਤ ਸਾਰੇ ਜਿੰਨੇ ਕੁ ਸਾਨੂੰ ਯਾਦ।
ਅੱਛਾ, ਇਹ ਸਾਰੇ ਉੱਧਰ ਦੇ ਪਿੰਡ ਸੀਗੇ?
ਇਹ ਸਾਰੇ ਪਾਕਿਸਤਾਨ ਤੋਂ ਆਣ ਕੇ ਬੈਠੇ ਆ ਜੀ।
ਅੱਛਾ ਅੱਛਾ ਅੱਛਾ, ਠੀਕ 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 ਹੈ ਜੀ।
ਹਾਂਜੀ ਜੀ, ਹਾਂ।
ਸੋ ਇਹ ਸੀ ਜੀ ਉਹ ਪਾਕਿਸਤਾਨ ਦੇ ਜਿਹੜੇ ਲੋਕ ਸੀਗੇ ਇੱਧਰ ਰਹਿੰਦੇ ਸੀਗੇ ਇਸ ਨਗਰ ਘਰਿਆਲੇ ਦੇ ਵਿੱਚ। ਸਭ ਤੋਂ ਜ਼ਿਆਦਾ ਘਰਿਆਲਾ, ਬਰਨਾਲਾ, ਪੱਟੀ, ਇਹ ਬੜਾ ਇੱਧਰ ਮੁਸਲਮਾਨ ਭਾਈਚਾਰਾ ਹੀ ਸਾਰਾ ਰਹਿੰਦਾ ਸੀਗਾ। ਵੰਡ ਤੋਂ ਪਹਿਲਾਂ ਦੀਆਂ ਇਹ ਨਿਸ਼ਾਨੀਆਂ ਜਿਹੜੀਆਂ ਤੁਹਾਨੂੰ ਆਪਾਂ ਵਿਖਾਈਆਂ, ਉਹਨਾਂ ਨੇ ਹੱਥੀਂ ਤਿਆਰ ਕੀਤੀਆਂ ਦਾਤਰੀਆਂ। ਇੱਥੇ ਬਾਬਾ ਸ਼ੇਰ ਸ਼ਾਹ ਵਲੀ ਜੀ ਦੀ ਜਗ੍ਹਾ ਆ। ਅਜੇ ਵੀ ਜਿਹੜੇ ਆਪਾਂ ਮਸੀਤ ਦੇਖੀ ਪਿਛਲੀ ਵੀਡੀਓ ਦੇ ਵਿੱਚ, ਉਹਦੇ ਦਰਸ਼ਨ ਕਰਨ ਵਾਸਤੇ ਹਾਲੇ ਵੀ ਸੰਗਤ ਜਿਹੜੀ ਉੱਧਰੋਂ ਆਉਂਦੀ ਆ ਅਤੇ।
ਇਹਨਾਂ ਨੇ ਮਤਲਬ ਕਿ ਆਪਾਂ ਪਿਆਰ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਉਹਨਾਂ ਚੀਜ਼ਾਂ ਦੇ ਨਾਲ ਹਾਲੇ ਵੀ ਇਹਨਾਂ ਦਾ ਬੜਾ ਪ੍ਰੇਮ, ਬੜੀਆਂ ਸੰਭਾਲ ਕੇ ਰੱਖੀਆਂ, ਇਹ ਸਤਿਕਾਰ ਵੀ ਕਰਦੇ ਆ ਹਰ ਇੱਕ ਧਰਮ ਜਿਹੜਾ ਵਾ ਉਹ।
ਬਿਲਕੁਲ ਜੀ, ਬੜੇ ਮਹਾਂਪੁਰਖਾਂ ਦੇ ਹੱਥ ਲੱਗੇ ਨੇ ਇਹਨਾਂ ਨੂੰ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਵੇਖੋ ਜੀ, ਵੇਖੋ ਜੀ, ਇਹੋ ਜਿਹੀਆਂ ਇਹ ਸੋਚਣ ਦੀ ਗੱਲ ਆ, ਇਹ ਕਿਤੇ ਛੋਟੀਆਂ ਮੋਟੀਆਂ ਚੀਜ਼ਾਂ, ਸੌ ਸਾਲ ਦੀ ਪਹਿਲੋਂ ਦੀ ਗੱਲ ਆ, ਕਿੱਥੇ ਕਰਮਾਂ ਵਾਲੇ ਕਿੰਨੇ ਹੈਂ, ਕਿਹਦੇ ਕਿਹਦੇ ਮਹਾਂਪੁਰਖਾਂ ਦੇ ਹੱਥ ਲੱਗੇ ਹੋਣਗੇ।
ਸਹੀ ਗੱਲ ਹੈ।
ਹਾਂਜੀ ਹਾਂਜੀ ਹਾਂ
ਸੋ ਦਾਦਾ ਪੋਤੇ ਦਾ ਬਹੁਤ ਰਾਸ ਮੈਂ ਕਹਿ ਸਕਦਾ ਰਲ ਰਲਦੀ ਆ, ਇੱਕੇ ਮੰਜੇ 'ਤੇ ਬਹਿ ਕੇ ਕਵੀਸ਼ਰੀ ਇਹ ਰਿਆਜ਼ ਕਰਦੇ ਜੇ।
ਹਾਂਜੀ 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 ਬਿਲਕੁਲ ਬਿਲਕੁਲ ਜੀ। ਸਾਡਾ ਵੇਖੋ, ਸਾਡਾ ਪਿਤਾ ਜੀ ਆ ਗਿਆਨੀ ਜੋਗਿੰਦਰ ਸਿੰਘ ਜੀ, ਸਭ ਸੰਗਤਾਂ ਨੂੰ ਬਹੁਤ ਪਿਆਰ ਕਰਦੀਆਂ, ਜਾਣਦੀਆਂ ਨੂੰ, ਬੜੇ ਨਵੀਆਂ ਮਿਲੀਆਂ ਸੀ।
ਅੱਛਾ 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 ਜੀ।
ਸਾਡਾ ਪੀੜ੍ਹੀ ਦਰ ਪੀੜ੍ਹੀ ਆ। ਇਹਨਾਂ ਦਾ ਪਿਤਾ ਜੀ ਜਿਹੜਾ ਮੇਰਾ ਬੇਟਾ ਹੈ ਨਾ, ਜਿਹੜਾ ਮੇਰਾ ਫਾਦਰ ਸੀ, ਉਹ ਵੀ ਗਿਆਨੀ ਜੀ ਸੀ ਅਤੇ ਮਹਾਰਾਜ ਸਾਡੇ ਤੋਂ ਕੀਰਤਨ ਦੀ ਸੇਵਾ ਤੇ ਲੈਂਦੇ ਰਹੇ, ਸਤਿਗੁਰੂ ਨਾਲ ਜੁੜੇ ਹਾਂ।
ਹਾਂਜੀ।
ਜਿਹੜਾ ਮੇਰਾ ਬੇਟਾ, ਜਿਹੜਾ ਇਹਦਾ ਫਾਦਰ ਆ, ਉਹਨੇ ਧਰਮ ਦੀ ਐਮ ਏ ਕੀਤੀ ਹੋਈ ਆ ਉਹਨੇ ਵੀ, ਠੀਕ ਹੈ ਜੀ। ਅਤੇ ਬੜਾ ਇਤਿਹਾਸ ਬਾਰੇ ਅਤੇ ਇਹ ਵੀ ਗਾਂਹ ਸਤਿਗੁਰੂ ਦੀ ਕਿਰਪਾ ਹੈ, ਪੀੜ੍ਹੀ ਦਰ ਪੀੜ੍ਹੀ ਜਿਵੇਂ ਆਂਹਦੇ ਨੇ ਇੱਕੀ ਕੁਲਾਂ ਪਾਤਸ਼ਾਹ ਤਾਰਦਾ ਹੈ, ਸਾਡੇ 'ਤੇ ਉਹ ਕਿਰਪਾ ਹੈ।
ਹੂੰ।
ਇੱਥੇ ਸਾਰੇ ਪਰਿਵਾਰ 'ਤੇ ਮਹਾਰਾਜ ਦੀ ਐਡੀ ਕਿਰਪਾ ਸੱਚੇ ਪਾਤਸ਼ਾਹ ਦੀ, ਅਸੀਂ ਤੇ ਕੁਛ ਵੀ ਜਿੰਨਾ ਕੁਛ ਉਹਨੇ ਸਾਨੂੰ ਦਿੱਤਾ ਹੈ।
ਠੀਕ ਹੈ ਜੀ। ਹੂੰ।
ਸਭ ਤੋਂ ਵੱਡੀ ਗੱਲ ਸੁੱਖ ਸ਼ਾਂਤੀ ਅਤੇ ਰੱਬ ਦਾ ਨਾਂ ਚੌਵੀ ਘੰਟੇ ਆਏ ਗਏ ਨੂੰ ਅਸੀਂ ਹਰ ਇੱਕ ਨੂੰ ਜੀ ਆਣੇ ਆ, ਹਰ ਇੱਕ ਦਾ ਭਲਾ ਮੰਗਦੇ ਹਾਂ।
ਜਨ ਹੂੰ।
ਮਹਾਰਾਜ ਬਾਣੀ ਆਂਦੀ ਆ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮਕੋ ਦੁੱਖ ਨਹੀਂ ਭਾਈ ਮੀਤ। ਮਿੱਤਰੋ, ਜੇ ਸੁੱਖ ਚਾਹੀਦਾ ਨਾ, ਬੁਰਾ ਕਰਨਾ ਤੇ ਕੀ, ਮਹਾਰਾਜ ਦੇ ਚੇਤੇ 'ਚ ਵੀ ਨਾ ਰੱਖ ਕਿਸੇ ਦਾ ਬੁਰਾ, ਤੁਹਾਨੂੰ ਕੋਈ ਦੁੱਖ ਨਹੀਂ ਲੱਗੂਗਾ।
ਹੂੰ।
ਬੜਾ ਹੀ ਸੁੱਖ ਦਿੱਤਾ ਰੱਬ ਨੇ ਸਾਨੂੰ, ਇੰਨਾ ਕੁਛ ਦਿੱਤਾ ਵੀ ਦੇਣ ਜੋਗੇ ਬਣਾਇਆ, ਖੁਸ਼ ਹੁੰਦਾ।
ਹੂੰ। ਸੋ ਤੇ ਸੋ ਠੀਕ ਹੈ ਜੀ, ਬਾਕੀ ਮਿਲਾਂਗੇ ਕਿਸੇ ਹੋਰ ਵੀਡੀਓ 'ਚ। ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬ ਕਰਿਓ। ਠੀਕ ਹੈ ਜੀ, ਧੰਨਵਾਦ।